ਆਹ ਦੇਖ ਲਓ ਜੀ, ਮੈਂ ਬਾਰ-ਬਾਰ ਕਹਿੰਦਾ ਰਿਹਾ ਆ, ਠੀਕ ਹੈ। ਆ ਆਵੇ ਗੁਰਲਾਲ ਸਿੰਘ, ਆਵੇ ਗੁਰਲਾਲ ਸਿੰਘ, ਪੁਆਧ ਦੇ ਨਾਂ ਤੇ ਤੂੰ ਕਲੰਕ ਲਾਤਾ ਆ। ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ।
ਟਰਾਲੀ ਚੋਰ ਆ।
ਔਰ ਡੀਐਸਪੀ ਚੀਮਾ, ਆ ਜਾ ਫਿਰ, ਦੇ ਮੇਰੇ ਤੇ ਪਰਚਾ। ਇਹ ਚੋਰੀ ਹੈ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਰਾਲੀ ਇਹ ਦੂਜੀ ਬਰਾਮਦ ਹੋਈ ਹੈ। ਇਹ ਉਹਨਾਂ ਦਾ ਅਹੁਦੇਦਾਰ ਆ, ਠੀਕ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਚੀਜ਼ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ।
ਹੈ ਨਹੀਂ ਸੀ ਕੁਛ ਬੱਚਿਆਂ ਕੋਲ, ਹੈ ਨਹੀਂ ਸੀ ਕੁਛ ਖਾਣ ਨੂੰ। ਚੋਰੀ ਕਰਕੇ ਦੋ ਦੋ ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਦਾ ਢਿੱਡ ਭਰਨਾ ਤੇ ਇਹਨਾਂ ਨੇ ਆਹ ਕਾਕੇ ਸਰਪੰਚ ਹੈ, ਲਾਹਨਤਾਂ ਪਾਓ ਇਹਨਾਂ ਨੂੰ।
ਇਹ ਸਰਪੰਚ ਹੈ ਆਮ ਆਦਮੀ ਪਾਰਟੀ ਦਾ। ਕਿਹੜਾ ਪਿੰਡ ਆ ਇਹ ਜੀ?
ਸੁਰੋ ਕਲਾਂ।
ਸੁਰੋ ਕਲਾਂ ਰਾਜਪੁਰੇ ਦੇ ਵਿੱਚ, ਹਲਕਾ ਘਨੌਰ। ਆ ਆ ਬਦਲਾਵ ਦੇਖ ਲਾ ਭਗਵੰਤ ਮਾਨ ਸ਼ਰਾਬੀ, ਆ ਤੁਹਾਡੇ ਬੰਦਿਆਂ ਦੀਆਂ ਕਰਤੂਤਾਂ ਦੇਖ ਲਾ।
ਇੱਕ ਟਰਾਲੀ ਕਰਨਾ ਗਿਆ ਜੀ।